ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਲੰਬੇ ਸਮੇਂ ਬਾਅਦ ਥੋੜੀ ਰਾਹਤ ਵਾਲੀ ਖਬਰ ਮਿਲੀ ਹੈ। ਪੰਜਾਬ ਸਰਕਾਰ ਨੇ ਫੈਸਲਾ ਕੀਤਾ ਸੀ ਵੀ 5.5 ਸਾਲ ਦਾ ਜਿਹੜਾ ਏਰੀਅਰ 1 ਜਨਵਰੀ 2016 ਤੋਂ ਲੈ ਕੇ 30 ਜੂਨ 2021 ਤੱਕ ਹੈ, ਉਹ ਕਿਸ਼ਤਾਂ 'ਚ ਦਿੱਤਾ ਜਾਊਗਾ। ਜਿਹਦੇ ਤਹਿਤ ਫੈਸਲਾ ਲਿਆ ਸੀ ਵੀ ਪੰਜਾਬ ਦੇ ਪੈਨਸ਼ਨਰ ਜਿਹੜੇ ਨੇ, ਉਹਨਾਂ ਨੂੰ 42 ਕਿਸ਼ਤਾਂ ਵਿੱਚ ਏਰੀਅਰ ਦਿੱਤਾ ਜਾਊਗਾ ਤੇ ਉਹਦੀ ਪਹਿਲੀ ਕਿਸ਼ਤ 1 ਅਪ੍ਰੈਲ 2025 ਨੂੰ ਦਿੱਤੀ ਜਾਊਗੀ। ਔਰ ਇਹ ਖੁਸ਼ ਖਬਰ ਹੈ ਵੀ ਅੱਜ ਜਦੋਂ ਪੈਨਸ਼ਨਰਾਂ ਨੂੰ ਪੈਨਸ਼ਨ ਉਹਨਾਂ ਦੇ ਖਾਤਿਆਂ ਵਿੱਚ ਗਈ ਤੇ ਜਿਹੜੀ ਉਹ ਏਰੀਅਰ ਦੀ ਪਹਿਲੀ ਕਿਸ਼ਤ ਉਹ ਵਿੱਚ ਐਡ ਸੀ, ਭਾਵ ਪੈਨਸ਼ਨ ਅੱਗੇ ਤੋਂ ਵੱਧ ਜਿਹੜੀ ਸੀ ਉਹ ਪੈਨਸ਼ਨਰਾਂ ਨੂੰ ਮਿਲੀ। ਜੋ ਜਾਣਕਾਰੀ ਮਿਲੀ ਹੈ, ਪੰਜਾਬ ਨੈਸ਼ਨਲ ਬੈਂਕ ਵਿੱਚ ਜਿਹੜੇ ਪੈਨਸ਼ਨਰਾਂ ਦੀ ਪੈਨਸ਼ਨ ਹੈ, ਉਹ ਪੈਨਸ਼ਨ ਜਿਹੜੀ ਹੈ ਉਹ ਪੈ ਚੁੱਕੀ ਹੈ ਔਰ ਪੈਨਸ਼ਨਰਾਂ ਨੂੰ ਉਹਦਾ ਸੁਨੇਹਾ ਜਿਹੜਾ ਆ, ਮੈਸੇਜ ਜਿਹੜਾ ਜਾ ਚੁੱਕਾ ਹੈ, ਜਿਹਦੇ ਵਿੱਚ ਜਿਹੜੀ ਪੈਨਸ਼ਨ ਪਹਿਲੋਂ ਸੀ ਉਹਦੇ ਵਿੱਚ ਏਰੀਅਰ ਦੀ ਪਹਿਲੀ ਕਿਸ਼ਤ ਜੋੜ ਕੇ ਪੈਨਸ਼ਨ ਪਾਈ ਗਈ ਹੈ। ਪਰ ਜੋ ਜਾਣਕਾਰੀ ਮਿਲੀ ਹੈ, ਸਟੇਟ ਬੈਂਕ ਆਫ ਇੰਡੀਆ ਵੱਲੋਂ ਹਾਲੇ ਪੈਨਸ਼ਨ ਰਿਲੀਜ਼ ਨਹੀਂ ਕੀਤੀ ਗਈ। ਵੱਡੀ ਗਿਣਤੀ 'ਚ ਪੈਨਸ਼ਨਰ ਜਿਹੜੇ ਨੇ, ਉਹ ਜਿਹੜੇ SBI bank ਨਾਲ ਜੁੜੇ ਨੇ, ਉਹ ਪੈਨਸ਼ਨ ਦੀ ਵੇਟ ਕਰ ਰਹੇ ਨੇ। ਔਰ ਜਦੋਂ ਪੰਜਾਬ ਨੈਸ਼ਨਲ ਬੈਂਕ 'ਚ ਜਿਹੜੇ ਪੈਨਸ਼ਨਰਾਂ ਦੀ ਪੈਨਸ਼ਨ ਆਉਂਦੀ ਹੈ, ਉਹਨਾਂ ਦੀ ਪੈਨਸ਼ਨ ਆਈ ਤੇ ਪਹਿਲੀ ਏਰੀਅਰ ਦੀ ਕਿਸ਼ਤ ਉਹਦੇ ਵਿੱਚ ਐਡ ਸੀ ਤੇ ਉਹਦੇ ਨਾਲ ਪੈਨਸ਼ਨਾਂ ਵਿੱਚ ਕਿਸੇ ਨਾ ਕਿਸੇ ਰੂਪ ਵਿੱਚ ਖੁਸ਼ੀ ਦੀ ਇੱਕ ਲਹਿਰ ਚੱਲੀ ਹੈ। ਭਾਵੇਂ ਪੈਨਸ਼ਨਰਾਂ ਨੇ ਔਰ ਮੁਲਾਜ਼ਮਾਂ ਨੇ ਇਹ ਜਿਹੜਾ ਏਰੀਅਰ ਲੈਣ ਲਈ ਬਹੁਤ ਵੱਡਾ ਸੰਘਰਸ਼ ਕੀਤਾ, ਜਿੱਥੇ ਸੜਕੀ ਸੰਘਰਸ਼ ਕੀਤਾ, ਉੱਥੇ ਅਦਾਲਤਾਂ ਵਿੱਚ ਵੀ ਕੋਰਟ ਕੇਸ ਕਰਕੇ ਲੱਖਾਂ ਰੁਪਏ ਖਰਚ ਕੇ ਔਰ ਕਾਨੂੰਨੀ ਲੜਾਈ ਲੜੀ ਹੈ। ਪਰ ਮੰਗ ਤੇ ਇਹ ਸੀ ਪੈਨਸ਼ਨਰਾਂ ਦੀ ਤੇ ਮੁਲਾਜ਼ਮਾਂ ਦੀ ਵੀ ਉਹਨਾਂ ਨੂੰ ਇੱਕੋ ਕਿਸ਼ਤ ਵਿੱਚ ਸਾਰਾ ਏਰੀਅਰ ਜਿਹੜਾ ਦਿੱਤਾ ਜਾਵੇ, ਪਰ ਇਹ ਏਰੀਅਰ 42 ਕਿਸ਼ਤਾਂ ਵਿੱਚ ਦੇਣ ਨਾਲ ਪੈਨਸ਼ਨਰ ਇਹ ਵੀ ਮਹਿਸੂਸ ਕਰਦੇ ਨੇ ਵੀ ਉਹਨਾਂ ਦੀ ਸਾਰੀ ਰਾਸ਼ੀ ਜਿਹੜੀ ਟੁੱਟ ਗਈ ਹੈ, ਉਹ ਟੁੱਟਵੇਂ ਢੰਗ ਨਾਲ ਉਹਨਾਂ ਨੂੰ ਪੈਨਸ਼ਨ ਮਿਲੇਗੀ। ਪਰ ਇਹਦੇ ਬਾਵਜੂਦ ਪੈਨਸ਼ਨਰ ਇਹੀ ਕਹਿੰਦੇ ਵੀ ਜਾਂਦੇ ਚੋਰ ਦੀ ਲੰਗੋਟੀ ਸੀ, ਚਲੋ ਘੱਟੋ ਘੱਟ ਏਰੀਅਰ ਕਿਸ਼ਤਾਂ 'ਚ ਮਿਲਿਆ। ਇਹ ਜਦੋਂ ਇਨਸਾਫ ਨਾ ਮਿਲੇ ਤੇ ਫਿਰ ਲੋਕਾਂ ਨੂੰ ਇਹ ਗੱਲ ਕਹਿਣੀ ਪੈਂਦੀ ਹੈ। ਸੋ ਇਸ ਤੋਂ ਜਿਹੜੀ ਅਗਲੀ ਗੱਲ ਉਹ ਇਹ ਹੈ ਵੀ ਜਿਹੜੇ 75 ਸਾਲ ਤੋਂ ਘੱਟ ਉਮਰ ਦੇ ਪੈਨਸ਼ਨਰ ਨੇ, ਉਹਨਾਂ ਨੂੰ ਤੇ ਅੱਜ ਇਹ ਕਿਸ਼ਤ ਮਿਲ ਗਈ ਹੈ ਪਹਿਲੀ, ਪਰ ਕਿਸ਼ਤ ਖਤਮ ਕਦੋਂ ਹੋਊਗੀ? ਇਹ ਜਨਵਰੀ 2028 ਤੱਕ ਕਿਸ਼ਤਾਂ ਚੱਲਣਗੀਆਂ, 42 ਕਿਸ਼ਤਾਂ ਪੂਰੀਆਂ ਹੋਣਗੀਆਂ ਤੇ ਫਿਰ ਇਹ 5.5 ਸਾਲ ਦਾ ਪੂਰਾ ਏਰੀਅਰ ਪੈਨਸ਼ਨਰਾਂ ਦੇ ਜੇਬ ਵਿੱਚ ਜਾਂ ਖਾਤੇ ਵਿੱਚ ਆਊਗਾ।
ਔਰ ਦੂਸਰੇ ਪਾਸੇ ਮੁਲਾਜ਼ਮ ਤੇ ਹਾਲੇ ਵੀ 1 ਸਾਲ ਲਟਕਣਗੇ, ਕਿਉਂਕਿ ਜਿਹੜਾ ਸਰਕਾਰ ਨੇ ਫੈਸਲਾ ਕੀਤਾ, ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ 36 ਕਿਸ਼ਤਾਂ ਵਿੱਚ ਏਰੀਅਰ ਦੇਣਾ, ਪਰ ਦੇਣਾ ਕਦੋਂ ਆ? ਪਹਿਲੀ ਕਿਸ਼ਤ ਕਦੋਂ ਦੇਣੀ ਆ? 1 ਅਪ੍ਰੈਲ 2026 ਨੂੰ। ਸੋ ਮੁਲਾਜ਼ਮਾਂ ਨੂੰ ਪੂਰਾ 1 ਸਾਲ ਹਾਲੇ ਉਡੀਕ ਕਰਨੀ ਪਏਗੀ ਔਰ ਮੁਲਾਜ਼ਮਾਂ ਨੂੰ ਜਿਹੜਾ ਏਰੀਅਰ ਕੰਪਲੀਟ ਮਿਲੇਗਾ, ਉਹ ਜਾ ਕੇ ਮਿਲੇਗਾ ਅਪ੍ਰੈਲ 2029 ਤੱਕ। ਭਾਵ ਅਪ੍ਰੈਲ 2029 ਤੱਕ ਕਿਸ਼ਤਾਂ ਚੱਲਣਗੀਆਂ ਤੇ ਫਿਰ ਮੁਲਾਜ਼ਮਾਂ ਦਾ 5.5 ਸਾਲ ਦਾ ਪੂਰਾ ਏਰੀਅਰ ਜਿਹੜਾ ਆ, ਉਹਨਾਂ ਦੇ ਖਾਤਿਆਂ 'ਚ ਜਾਵੇਗਾ।